ਹੋਰ ਫਿਰ ਐਵੇਂ ਹੀ ਆ।
ਉਵੇਂ ਤਾਂ ਤੈਨੂੰ ਦੋ ਲੱਖ ਦੀ ਪਰਚੀ ਬਣਾ ਦਿਆਂਗੇ ਜੇ ਮੁੰਡਿਆਂ ਨੂੰ
ਚੰਗਾ ਭਰਾ।
ਮੋਹਰਾਂ ਮੋਹਰਾਂ ਲਾ ਕੇ ਤੈਨੂੰ ਪੂਰਾ ਕਾਗਜ਼
ਨਹੀਂ ਫਿਰ ਬਾਈ ਉਹਨਾਂ ਨੂੰ ਵੀ ਫਿਕਰ ਹੋਣੀ ਵੀ ਸੀਗੇ ਦੇਣੇ ਆ, ਤਾਂ ਕਹਿੰਦੀ
ਹੈਲੋ
ਵਿਖਾ ਦੀ ਚੰਗਾ।
ਉਹ ਤਾਂ ਉੱਥੇ ਪੈਕ ਹੋ ਜੇ ਆਪਣਾ ਕੋਲ ਤੋਂ ਮੈਨੂੰ ਪੈ
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ।
ਤੰਦਰੁਸਤ ਆ ਬੈਠੇ, ਮੈਂ ਤਾਂ ਰੋਟੀ ਖਾ ਲਈ।
ਤੇ ਹੋਰ ਜੀ, ਲੋਗੀ ਲੋਹੜੀ ਮਾਘੀ ਕਿਵੇਂ ਲੰਘੀ? ਵਧੀਆ ਵਧੀਆ ਸਾਰਿਆਂ ਦੀ ਸੁੱਖ ਸ਼ਾਂਤੀ ਨਾਲ।
ਸਾਰਿਆਂ ਨੇ ਡੱਕ ਕੇ ਦਾਰੂ ਪੀਤੀ।
ਤੇ ਅੱਜ ਹੋ ਗਈ ਆ ਤਰੀਕ ਪੰਦਰਾਂ, ਟਾਈਮ ਹੈਗਾ ਸਵੇਰ ਦਾ
ਹਾਂ।
ਸੋਨੀ ਮੋਗੇ ਮੇਲਾ ਵੇਖਣ ਗਈ।
ਆ। ਤੇ ਕੰਮ ਧੰਦੇ ਆਪਾਂ ਸਾਰੇ ਡੇਲੀ ਦੇ ਨਿਬੇੜ ਹੀ ਲਏ ਆ। ਦੇਖੋ, ਹੁਣ ਮੈਂ ਤੁਹਾਨੂੰ ਦੱਸਿਆ ਨਹੀਂ ਕਰਨਾ, ਬਸ ਦਿਖਾ ਦਿਆ ਕਰਨਾ। ਹੁਣ ਨਿੱਤ ਕੀ ਦੱਸਾਂ, ਕੱਪੜੇ ਧੋਤੇ, ਆਹ ਕੀਤਾ, ਉਹ ਕੀਤਾ। ਕੰਮ ਤਾਂ ਜਿਹੜੇ ਉਹੀ ਗੱਲ ਕਹਿੰਦੇ ਹੁੰਦੇ ਆ, ਰਾਤ ਨੂੰ ਨਾ ਦੇ ਲਓ ਦਿਨ, ਦਿਨ ਤੋਂ ਬਾਅਦ ਰਾਤ, ਰਾਤ ਨੂੰ ਸੌਂ ਕੇ ਉੱਠ ਕੇ ਸਵੇਰ ਨੂੰ ਫੇਰ ਉਹੀ ਕੰਮ ਜਿਹੜੇ ਕਰ ਆਪਾਂ ਕਰਕੇ ਨਿੱਤ ਪੈਨੇ ਬਹਿੰਦੇ ਆ, ਫੇਰ ਫੇਰ ਸਵੇਰ ਨੂੰ ਉਹੀ ਕੱਪੜੇ ਧੋ ਲਓ, ਭਾਂਡੇ ਮਾਂਜ ਲਓ, ਰੋਟੀਆਂ ਪਕਾ ਲਓ, ਚਾਹ ਬਣਾ ਲਓ, ਆਹੀ ਕੰਮ ਹੁੰਦੇ ਆ। ਹੋਰ ਬੁੜੀਆਂ ਦੇ ਕੰਮ ਕਿਹੜੇ ਆ ਹੁਣ? ਤੇ ਹੋਰ ਦੱਸੋ ਜੀ, ਟਾਈਮ ਕਿੰਨਾ ਹੋ ਗਿਆ ਸੋਨੀ? ਬਾਰਾਂ ਵੱਜਣ ਚ ਰਹਿੰਦੇ ਆ ਪੰਜ ਮਿੰਟ। ਧੁੱਪ ਸੋਹਣੀ ਆ, ਸਵੇਰੇ ਤਾਂ ਬਹੁਤ ਧੁੰਦ ਸੀਗੀ। ਅੱਜ ਸੋਨੀ ਵੀ ਹੁਣ ਪਹੁੰਚੀ ਆ, ਬਾਰਾਂ ਵਜੇ ਆਈ ਆ। ਮੈਂ ਸਾਰਾ ਕੰਮ ਨਿਬੇੜ ਲਿਆ ਸੀਗਾ, ਥੋੜ੍ਹਾ ਥੋੜ੍ਹਾ ਧੋਤਾ ਭਾਂਡੇ ਵੱਡੇ। ਪਹਿਲਾਂ ਮਨ ਸੀਗਾ, ਮੈਂ ਕਿਹਾ ਠੰਡ ਜੀ ਆ, ਚੱਲ ਸੋਨੀ ਆ ਜੂਗੀ ਜਦ ਨੂੰ ਸੋਨੀ ਤੋਂ ਧਵਾ ਲੂੰਗੀ। ਫਿਰ ਇਹਨਾਂ ਨੂੰ ਉਡੀਕ ਡੂਕ ਕੇ ਮੈਂ ਕਿਹਾ ਚੱਲ ਹੁਣ ਕੱਪੜੇ ਧੋਣ ਵੀ ਤਾਂ ਬੈਠਣੇ ਆ, ਨਿੱਘਾ ਪਾਣੀ ਛੱਡ ਲੈਂਦੇ ਹਾਂ। ਤੇ ਉੱਥੇ ਹੀ ਮੈਂ ਭਾਂਡੇ ਧੋਤੇ। ਸੋਨੀ ਨੂੰ ਮੈਂ ਕਿਹਾ ਤੂੰ ਵਿਹੜਾ ਸਾਫ਼ ਕਰ ਦੇ ਵੱਡਾ ਦਿਨ। ਹੁਣ ਸੋਹਣੀ ਧੁੱਪ ਲੱਗੀ ਹੈ, ਧੁੱਪੇ ਬੈਠੇ ਆਪਾਂ, ਧੁੱਪ ਸੇਕਾਂਗੇ। ਤੇ ਸ਼ਾਮ ਵਾਲੇ ਟਾਈਮ ਆਪਾਂ ਟਾਈਮ ਨਾਲ ਬਣਾਵਾਂਗੇ ਦਾਲ ਸਬਜ਼ੀ। ਆਪਣੇ ਕੱਲ੍ਹ ਤੋਂ ਲੋਹੜੀ ਵਾਲੇ ਦਿਨ ਤੋਂ ਗੁਰਦੁਆਰਾ ਸਾਹਿਬ ਮਾਘ ਮਹੀਨੇ ਕੋਤਰੀ ਸ਼ੁਰੂ ਹੁੰਦੀ ਹੁੰਦੀ ਆ। ਤੇ ਇੱਕ ਅਖੰਡ ਪਾਠ ਦਾ ਭੋਗ ਕੱਲ੍ਹ ਪੈ ਗਿਆ, ਕੱਲ੍ਹ ਤੋਂ ਦੋ ਪ੍ਰਕਾਸ਼ ਹੋਏ ਵੇ ਆ, ਉਹਨਾਂ ਦਾ ਭੋਗ ਸਵੇਰੇ ਹੋਊਗਾ। ਤੇ ਹੁਣ ਪੂਰਾ ਮਾਘ ਦਾ ਮਹੀਨਾ ਅੱਠ ਫੱਗਣ ਤੱਕ, ਅੱਠ ਫੱਗਣ ਨੂੰ ਹੁੰਦੇ ਆ ਵੱਡੇ ਭੋਗ। ਤੇ ਪੂਰਾ ਮਹੀਨਾ ਚੱਲੂਗੀ ਕੋਤਰੀ ਅਖੰਡ ਪਾਠ ਸਾਹਿਬਾਂ ਦੀ। ਤੇ ਸ਼ਾਮ ਨੂੰ ਆਪਾਂ ਰਾਤ ਵੀ ਸ਼ਾਮ ਨੂੰ ਫੜਾ ਕੇ ਆਂਦਾ ਸੀ ਕੱਲ੍ਹ ਵੀ, ਅੱਜ ਵੀ ਸ਼ਾਮ ਨੂੰ ਪ੍ਰਸ਼ਾਦਾ ਫੜਾ ਕੇ ਆਵਾਂਗੇ ਗੁਰਦੁਆਰਾ ਸਾਹਿਬ। ਚਲੋ ਜੀ, ਜੁੜੇ ਰਹੋ ਵੀਡੀਓ ਦੇ ਨਾਲ, ਕਰਦੇ ਆ ਤੁਹਾਡੇ ਨਾਲ ਆਪਾਂ ਗੱਲਾਂ ਬਾਤਾਂ। ਧੁੱਪੇ ਪਤਾ ਨਹੀਂ ਲੱਗਦਾ ਕਿੱਧਰ ਨੂੰ ਕਰਾਂ ਕੈਮਰਾ। ਸਾ ਗੱਲਾਂ ਬਾਤਾਂ ਐਵੇਂ ਕਰਤੀਆਂ। ਸੂਟ ਮੋਟਾ ਪਾ ਹੀ ਲਈ ਘਰੇ ਆਉਣ ਜਾਣ ਨੂੰ ਕੀ ਆ।
ਨਹੀਂ, ਕੋਈ ਨੀ, ਕਿਤੇ ਪੈ ਜਾਂਦਾ।
ਹੈ ਕਿੱਥੇ?
ਪਤਲਾ ਨਹੀਂ ਨਾ ਹੈ।
ਤੇ ਫਿਰ ਦੂਜਾ ਕੱਢ ਲਾ, ਉਹ ਕੱਢਿਆ ਜਾ ਜਿਹੜਾ ਜਿਹੜਾ ਦੁਕਾਨ ਤੋਂ ਬਣਾਇਆ ਸੀ, ਉਹ ਪਾ ਲਾ ਤਾਂ ਕੱਢ ਕੇ।
ਕਿਹੜਾ?
ਹੁਣ ਆ ਪਤਲਾ ਜਿਹਾ ਪਾਈ ਬੈਠੀ ਆ।
ਕੋਈ ਨੀ, ਪਾ ਲਾ।
ਲੋ ਜੀ, ਬੀਬੀ ਦਾ ਸੂਟ ਦੇ ਆਈਏ ਸਿਉਣਾ ਆਪਾਂ, ਆਹ ਦੇਣਾ ਨਾਪ ਵਾਲਾ। ਤੇ ਆਲੂ ਉਬਲਵੇਂ ਧਰਤੇ ਆ, ਆ ਕੇ ਬਣਾਵਾਂਗੇ ਸਬਜ਼ੀ। ਸ਼ਾਮ ਨੂੰ ਲੈ ਕੇ ਜਾਵਾਂਗੇ ਗੁਰਦੁਆਰਾ ਸਾਹਿਬ ਪ੍ਰਸ਼ਾਦਾ ਕੋਤਰੀ ਸਮਾਗ ਚ। ਲਓ ਜੀ, ਆਪਾਂ ਧਰਾਂਗੇ ਅੱਜ ਉਬਾਲ ਕੇ ਆਲੂ ਤੇ ਵਿੱਚ ਪਾਵਾਂਗੇ ਧਨੀਆ। ਮੈਂ ਇਹਨੂੰ ਕਿਹਾ ਨਾਲੇ ਬਾਬੇ ਦੀ ਜਗ੍ਹਾ ਤੇ ਜਾਇਓ,
ਹਾਂ, ਜਾਂ ਪਾ ਕੇ ਲਾ ਫਿਰ ਕੀੜੇ ਵੜ ਜਾਣੇ ਹੁੰਦਾ।
ਧਨੀਆ ਪਾਵਾਂਗੇ। ਬੀਬੀ ਨੇ ਸਵਾਰਤਾ, ਧਨੀਆ ਪਾ ਦਾਂਗੇ ਚੀਰ ਕੇ।
ਲਫਾਫੇ ਜਾ ਕੇ ਰਾਣੀ ਲਪਾਉਣਾ ਤੇ ਫਿਰ ਪਤਾ ਲੱਗਦਾ ਨਹੀਂਗਾ, ਰੋਟੀ ਤਿਆਰ ਰਹਿਣੀ ਮੈਂ।
ਤੇ ਇਹ ਇਧਰ ਹੀ ਕਣੀ ਐ ਤਾਂ ਸਮਾਨ ਲਿਆਂਦਾ ਮੋਗਿਓ ਹੋਰਲਿਕਸ।
ਪਤੀਲੇ 'ਚ ਪਾਣੀ ਪਾ ਲੋ।
ਲਓ ਜੀ, ਤੜਕਾ।
ਰਾਤ ਨੂੰ ਤਾਂ
ਰਾਣੀ ਇੱਥੇ ਖੜੀ ਰਹਿ, ਖੜੀ ਰਹਿ, ਖੜੀ ਖੜੀ।
ਪਤੀਲੇ 'ਚ ਪਾਣੀ ਪਾ ਦਿਓ, ਅੱਗ ਮੱਚ ਪਵੇ, ਗਰਮ ਹੋ ਜੂ ਭਾਂਡਿਆਂ ਨੂੰ ਹੱਥਾਂ ਨੂੰ।
ਰਾਤ ਨੂੰ ਤਾਂ ਮਾਂਜਾਂਗੇ ਹੀ ਕੱਪੜੇ ਨਾ, ਹੁਣ ਤਾਂ ਸਰ ਜਾਣਾ।
ਵੀਰ ਜੀ ਮੋਟਰ ਚਲਾ ਕੇ ਆ, ਬਲਕਿ ਤਾਂ ਉਹਨਾਂ ਕੁ ਹੈਗਾ ਹੀ ਆ ਇਹਦੇ 'ਚ ਪਾ ਦੇ ਫਿਰ।
ਹੋਰ ਪਾਇਆ ਹੋਊਗਾ ਤਾਂ ਹੋਊਗਾ, ਹੋਰ ਪਹਿਲਾਂ ਫਨਾਇਲ ਲੱਗ ਜਾਂਦਾ।
ਚੋਣ ਲੱਗ ਜੋ ਧਾਰਾਂ, ਚਾਹ ਪੀ ਲੈਣਗੇ ਉਹ।
ਪਹਿਲਾਂ ਗੜਵੀ ਦੁੱਧ ਦੀ ਦੇ ਦਿਓ ਰੋਟੀਆਂ ਦੇ ਨਾਲ, ਫਿਰ ਚਾਹ ਵੀ ਕਰਨੀ ਆ।
ਜਿਹੜੀ ਥੋੜਾ ਦਿੰਦੀ ਆ ਉਹ ਚੋ ਲੈਣ।
ਤੜਕੇ ਨਾ ਛੇਤੀ, ਕੱਲ ਤਾਂ ਪਰਲਾ ਭਰ ਰੱਖਿਆ ਚੰਗਾ ਦੁੱਧ, ਅੱਜ ਉਹ ਥੋੜਾ ਰੱਖਿਆ ਗਿਆ। ਇੱਕ ਤਾਂ ਐਂ ਹੁੰਦਾ ਵੀ ਉਹਨੂੰ ਹੁੰਦਾ ਮੈਂ ਤਾਂ ਆਰਾਮ ਕਰਨਾ ਆ ਕੇ ਦੁੱਧ ਪਾ ਕੇ ਆ ਕੇ ਤੁਰ ਪੈ ਜਾਂਦਾ। ਅੱਜ ਉਹ ਕੁਦਰਤੀ ਥੋੜਾ ਰੱਖਿਆ ਗਿਆ ਦੁੱਧ।
ਚੱਲ ਤਾਂ ਦੇ ਦਿੰਦੇ ਆ ਹੋਰ ਉਹਨਾਂ ਨੂੰ ਦੇ ਦਿੰਦੇ। ਹਾਂ, ਰਾਤ ਨੂੰ ਕੋਈ ਪੀਂਦਾ ਨਹੀਂ, ਇਹਨੇ ਵੀ ਗੁਰਦੁਆਰੇ ਚਲੇ ਜਾਣਾ, ਉਦੋਂ ਦੁੱਧ ਵੀ ਪਾ ਕੇ।
ਡੱਬੇ 'ਚ ਪਾਣੀ ਤੱਤਾ ਧਰ ਦੂੰਗੀ। ਆ ਡੋਲਣੀ ਅਰਮਾਨ ਫਿਰ ਭੇਜਣੀ ਆ। ਹੁਣੇ ਚੜਾ ਲਈ ਜਾਣਾ ਪਊਗਾ ਕਰਨ।
ਆਏ, ਮੈਂ ਕਿਹੜੇ ਚ ਕਹਿੰਦੀ ਆ ਭੈਣੇ?
ਮਚਾਲਾ ਅੱਗ ਬੀਬੀ ਹੁਣ।
ਆਏ ਨਹੀਂ ਦਹੀਂ ਚ ਦੁੱਧ ਲੈ ਕੇ ਜਾ ਤੂੰ ਗੁਰਦੁਆਰੇ।
ਨਹੀਂ, ਉਹ ਦੂਜੀ ਜੀ ਚ ਦਹੀਂ ਲਈ ਜਾਂਦੇ ਹੁੰਦੇ ਸੀ, ਇਹਦੇ ਨਾਲ ਦੀ ਇੱਕ ਤਾਂ ਹੁਣ ਰੱਤੀਆਂ ਚਲੀ ਗਈ।
ਹਾਂ, ਅੱਛਾ,
ਆਹਾ ਇੰਨੀ ਕੁ ਉਹਨੂੰ ਕਹਿ ਤਾ ਵੀ ਇੰਨੀ ਕੁ ਰੱਖ ਦੇ।
ਆਹੋ, ਬਾਈ ਨਾ ਭਰਿਆ
ਹਾਂ, ਨਹੀਂ ਨਹੀਂ, ਇੰਨੀ ਕੀ ਬਸ।
ਕੀ ਤੱਕ ਕਰ
ਹਾਂ,
ਰੱਖਣੀ ਆ ਸਗਲੇ ਚ, ਉਹਨੂੰ ਚੇਤਾ ਨਹੀਂ ਆਉਂਦਾ, ਧੋ ਕੇ ਰੱਖਦੀ ਹਾਂ ਸਾਫ ਕੇ।
ਤੜਕੇ ਨੂੰ ਝੋਕਾ ਲਾ ਲਾ, ਛੇਤੀ ਕਰ। ਟਾਈਮ ਪੰਜ ਦਸ ਹੋ ਗਏ।
ਇਹਦੇ ਕੀ ਪਾਉਣਾ ਤੂੰ? ਟਿਫਨ ਚ ਪਾਉਣਾ ਕੁਛ?
ਕਾਹਦੇ ਚ?
ਆ ਟਿਫਨ ਚ ਦੋਨਾਂ ਕੁਛ
ਨਹੀਂ, ਆਲੂ ਪਾ ਦਾਂਗੇ ਹੁਣ ਆਪਾਂ। ਆਏ ਦੇ ਕੇ ਤੜਕਾ ਬਣ ਗਿਆ, ਵਧੀਆ ਭੁੱਜ ਗਿਆ। ਉੱਤੋਂ ਦੀ ਪਾ ਦਾਂਗੇ ਗਰਮ ਪਾਣੀ।
ਇਹਦੇ ਚ ਤਾਂ ਪਾਣੀ ਨਹੀਂ ਪਾਇਆ।
ਭਾਗਾਂ ਵਾਲੀਆਂ ਵੇ ਫੱਫੜਾਂ ਨੂੰ ਚੋਰੀਆਂ।
ਲਓ, ਦੋ ਵਿਸਲਾਂ ਲਵਾ ਦਾਂਗੇ ਤੇ ਸਬਜ਼ੀ ਹੋ ਜੂਗੀ ਤਿਆਰ। ਆਟਾ ਗੁੰਨਦੇ ਆ, ਟਾਈਮ ਨਾਲ ਰੋਟੀ ਪਹੁੰਚਾਵਾਂਗੇ। ਗੁਰਦੁਆਰਾ ਸਾਹਿਬ ਕੋਤਰੀ ਪ੍ਰਕਾਸ਼ ਹੈ, ਮਾਘ ਦਾ ਮਹੀਨਾ, ਸਾਰੇ ਅਖੰਡ ਪਾਠ ਖੁੱਲ੍ਹਦੇ ਤੇ ਹੁਣ ਆਪਾਂ ਟਾਈਮ ਨਾਲ ਸ਼ਾਮ ਸ਼ਾਮ ਨੂੰ ਪ੍ਰਸ਼ਾਦਾ ਪਹੁੰਚਾਵਾਂਗੇ। ਆਟਾ ਗੁੰਨਦੇ ਹੁਣ। ਦੁੱਧ ਧਰਤਾ ਆਪਾਂ ਚੁੱਲ੍ਹੇ ਤੇ ਤੱਤਾ, ਆਟਾ ਗੁੰਨ ਕੇ ਰੱਖ ਲਿਆ, ਸਬਜ਼ੀ ਬਣ ਗਈ ਆਪਣੀ, ਧਨੀਆ ਪਾ ਕੇ ਉਬਲਵੇਂ ਆਲੂ ਬਣਾਏ ਆ ਤੇ ਆਹ ਆਪਾਂ ਪ੍ਰਸ਼ਾਦਾ ਬਣਾ ਕੇ ਰੱਖਤਾ ਇਸ ਡੱਬੇ ਦੇ ਵਿੱਚ ਗੁਰਦੁਆਰਾ ਸਾਹਿਬ ਦਾ। ਆਹ ਸਬਜ਼ੀ ਪਾ ਕੇ ਰੱਖਤੀ ਆ। ਟਾਈਮ ਵੱਜਿਆ ਛੇ ਤੇ ਵੀਰ ਜੀ ਜਾਣਗੇ ਹੁਣ ਪ੍ਰਸ਼ਾਦਾ ਲੈ ਕੇ ਤੇ ਆਪਾਂ ਮੰਜੇ ਮੁੰਜੇ ਕਰ ਦਈਏ ਅੰਦਰ ਤੇ ਜੋਤ ਧੂਫ ਕਰਦੇ ਆ, ਛਿੱਟਾ ਦਿੰਨੇ ਆ ਤੇ ਬਸ ਸਾਰਾ ਕੰਮ ਆਪਣਾ ਕੰਪਲੀਟ ਆ। ਮੰਜੇ ਅੰਦਰ ਕਰਤੇ ਆ ਤੇ ਚਲੋ ਜੀ, ਕਰਦੇ ਆ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ। ਹੁਣ ਗੱਡੀ ਵੀ ਅੰਦਰ ਕਰ ਦਿੰਨੇ, ਸਵੇਰੇ ਨਾ ਧੁੰਦ ਬਹੁਤ ਜ਼ਿਆਦਾ ਹੁੰਦੀ ਆ, ਫਿਰ ਆਏ ਆ ਹੁਣ ਧੋਤੀ ਆ ਤੇ ਸਾਫ਼ ਕਰੀ ਆ ਕੱਪੜਾ ਕੁੱਪੜਾ ਮਾਰ ਕੇ ਵਧੀਆ, ਫਿਰ ਤਾਂ ਕਰਕੇ ਅੰਦਰ ਲਾ ਦਿੰਨੇ। ਅੱਗੇ ਤਾਂ ਵਿਹੜੇ 'ਚ ਹੀ ਖੜੀ ਰਹਿੰਦੀ ਸੀਗੀ ਬਾਹਰ।
ਆਹ
ਸਬਜ਼ੀ ਮੈਂ
ਗਾਲਾਂ ਪੱਕੀਆਂ ਲੈ ਕੇ ਲੈ।
ਸਬਜ਼ੀ ਆ, ਘਿਓ ਪਵਾ ਲਾ,
ਮੈਂ ਕਹਿੰਦਾ ਭਲਾ ਜੋ ਮਰਜ਼ੀ।
ਨਹੀਂ ਮਿਰਚਾਂ ਵੇ ਮਿਰਚਾਂ
ਮੱਖਣੀ ਪਾ ਲਾ,
ਮੈਂ ਕਹਿੰਦਾ ਵੇਖੀ ਚੱਲ।
ਆਪਾਂ ਤਾਂ ਫਿਰ ਗਾਜਰਾਂ ਦੀ ਖਾਵਾਂਗੇ। ਹਮ।
ਨਮਕ ਪਾ ਦਾਂ।
ਮੈਂ ਕਹਿੰਦਾ ਵੇਖੀ ਚੱਲ।
ਲੈ ਮੱਖਣੀ ਤਾਂ ਲਿਆਈ ਮੈਂ। ਲੈ ਕਰਨ, ਮੱਖਣੀ ਤਾਂ ਪਾ ਲਾ।
ਨਹੀਂ, ਬਸ ਕਰਦਾ, ਬੰਦ ਕਰ ਦੇ।
ਡੈਡੀ, ਤੂੰ ਮੇਰੇ ਨਾਲ
ਮਿਰਚਾਂ।
ਨੂਨ ਹੈ ਨੀਗਾ।
ਨੂਣ ਪਾਵਾ।
ਦਹੀਂ ਪਾ ਦੇ।
ਇਹਨੂੰ ਦਹੀਂ ਪਾਤਾ ਮੁੰਡੇ ਨੂੰ।
ਦਹੀਂ ਪਾ।
ਲਿਆ, ਮੈਂ ਦਹੀਂ ਪਾ ਦੇ।
ਲਓ ਜੀ, ਆਪਾਂ ਚੱਲੇ ਆ ਹੁਣ ਵਿਆਹ ਵਾਲੇ ਘਰੇ ਗੀਤ ਗਾਉਣ ਵਾਸਤੇ। ਬੁਲਾਇਆ ਉਹਨਾਂ ਨੇ। ਕੱਲ ਮਾਘੀ ਵਾਲੇ ਦਿਨ ਤੋਂ ਗੀਤ ਗਾਉਣੇ ਸ਼ੁਰੂ ਕੀਤੇ ਆ ਤੇ ਰਾਤ ਆਪਾਂ ਬਲੌਗ ਬਣਾਇਆ ਨਹੀਂ ਸੀ ਕਰਕੇ ਕੱਲ ਤੁਹਾਡੇ ਨਾਲ ਵੀਡੀਓ ਨਹੀਂ ਵੀ ਤੁਹਾਨੂੰ ਦੇ ਸਕੇ। ਤੇ ਅੱਜ ਆਪਾਂ ਚੱਲਦੇ ਆ ਵਿਆਹ ਵਾਲੇ ਘਰੇ, ਜਾ ਕੇ ਤੁਹਾਨੂੰ ਗੀਤਾਂ ਦੀ ਵੀਡੀਓ ਪਾਵਾਂਗੇ ਤੇ ਫੇਰ ਕਰਾਂਗੇ ਆਪਾਂ ਬਲੌਗ the and. ਤੇ ਜੇ ਜ਼ਿਆਦਾ ਹਨੇਰਾ ਹੁੰਦਾ ਹੋਇਆ, ਫੇਰ ਆਪਾਂ ਕੱਲ ਨੂੰ ਕਰ ਲਾਂਗੇ, ਬਲੌਗ 'ਚ ਪਾ ਦਾਂਗੇ ਵੀਡੀਓ ਜਿਹੜੀ ਬਣਾਵਾਂਗੇ ਗੀਤਾਂ ਦੀ। ਤੇ ਟਾਈਮ ਕਾਫੀ ਹੋ ਗਿਆ, ਸਾਢੇ ਸੱਤ ਹੋ ਗਏ ਆ। ਸਾਢੇ ਸੱਤ ਵਜੇ ਦਾ ਉਹਨਾਂ ਨੇ ਕਿਹਾ ਸੀ ਵੀ ਸਾਢੇ ਸੱਤ ਵਜੇ ਆ ਜਿਓ। ਤੇ ਹੁਣ ਆਪਾਂ ਬਹਿ ਗਏ ਇੱਥੇ ਆ ਕੇ ਚੁਰਸਤੇ 'ਚ, ਜੋ ਸਾਰੀਆਂ ਜਣੀਆਂ ਇਕੱਠੀਆਂ ਹੋਣਗੀਆਂ ਫਿਰ ਚੱਲਦੇ ਆਂ ਆਪਾਂ, ਦਿਖਾਉਂਦੇ ਹਾਂ ਤੁਹਾਨੂੰ। ਗਿਆ ਨੀ ਮੇਰੀ ਰਾਣੀ ਏ ਧੀਏ, ਕੋਈ ਤਾਰਿਆਂ ਗਿਣਦੀ ਰਾਤ ਨੀ ਭਲੀਏ।
ਘੜੀਆਂ ਗਿਣਦੀ ਦਿਨ ਗਿਆ ਨੀ ਮੇਰੀ ਰਾਣੀ ਧੀਏ, ਤਾਰੇ ਗਿਣਦੀ।
ਵੇਖਦੀ ਨੀ ਮੇਰੀ ਰਾਣੀ ਏ ਮਾਏ, ਕੋਈ ਆਉਂਦਾ ਸਰਵਣ ਵੀਰ ਨੀ ਭਲੀਏ।
ਕਿਸੇ ਖੜਕਾਇਆ ਤੇਰੇ ਦੀਆਂ ਬੰਨੇ ਨੀ ਬਣੇ ਚਾਰ ਚੁਫੇਰੇ, ਕੁੰਡਾ ਨੀ ਤੇਰਾ ਕਿਸੇ ਖੜਕਾਇਆ, ਕੁੰਡਾ ਨੀ ਤੇਰਾ ਕਿਸੇ ਖੜਕਾਇਆ।
ਅੱਛਾ ਵਾ।
ਇੱਕ ਉੱਤੋਂ ਰਾਤ ਹਨੇਰੀ, ਰਾਤ ਹਨੇਰੀ, ਦੂਜਾ ਨੀ ਚੰਨ ਬੱਦਲਾਂ ਚੋਂ ਆਇਆ, ਦੂਜਾ ਨੀ ਚੰਨ ਬੱਦਲਾਂ ਚੋਂ ਆਇਆ। ਵੀਰੇ ਦੀਆਂ ਬੰਨੇ ਨੀ ਬਣੇ ਚਾਰ ਚੁਫੇਰੇ, ਕੁੰਡਾ ਨੀ ਤੇਰਾ ਕਿਸੇ ਖੜਕਾਇਆ, ਕੁੰਡਾ ਨੀ ਤੇਰਾ ਕਿਸੇ ਖੜਕਾਇਆ। ਦੀਆਂ ਟੋਲੇ ਦੀ ਮਾਂ ਕੋਲੋਂ ਟੋਲੇ ਦੀ ਪੁੱਤਰ ਤੇਰਾ ਅਜੇ ਵੀ ਨਾ ਆਇਆ, ਪੁੱਤਰ ਤੇਰਾ
ਇਹਨੂੰ ਫੜਨਾ ਫੋਨ।
ਮੇਰਾ ਪੁੱਤਰ ਪਰਦੇਸੀ।
ਵੀਡੀਓ।
ਇੱਕ ਛੜਾ ਕਹਿੰਦਾ ਤੈਨੂੰ ਗੱਡੀ ਮੈਂ ਲਿਆ ਦਿਆਂ।
ਕਿਵੇਂ?
ਦੂਜਾ ਛੜਾ ਕਹਿੰਦਾ ਤੈਨੂੰ ਸੈਰ ਮੈਂ ਕਰਾ ਦਿਆਂ।
ਲਹਿੰਗਾ ਵੀ ਟਰਾਈ ਕਰ ਲਓ। ਹਾਂਜੀ, ਬਹੁਤ ਸੋਹਣਾ ਲੱਗਦਾ।
ਤੀਜਾ ਛੜਾ ਕਹਿੰਦਾ ਬੱਲੇ ਬੱਲੇ ਢੋਲਾ ਵੇ ਤੈਨੂੰ ਸਬਰ ਪਵੇ, ਕੋਠਾ ਪਾ ਲਿਆ ਏ ਛੜਿਆਂ ਮਹੱਲੇ, ਢੋਲਾ ਵੇ ਤੈਨੂੰ ਸਬਰ ਪਵੇ, ਕੋਠਾ ਪਾ ਲਿਆ ਏ ਛੜਿਆਂ ਮਹੱਲੇ, ਢੋਲਾ ਵੇ ਤੈਨੂੰ ਸਬਰ ਪਵੇ।
ਠੀਕ ਆ, ਠੀਕ।